ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਅੱਜ ਯਾਨੀ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਾਊਥ ਕੋਰੀਆ ਦੇ ਸਿਓਲ ਦੇ ਵਿੱਚ ਭਾਰਤੀ ਦੂਤ ਘਰ ਦੇ ਰਾਜਦੂਤ ਗੌਰੰਗ ਲਾਲ ਦੇ ਨਾਲ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ ਪੰਜਾਬ ਅਤੇ ਦੱਖਣੀ ਕੋਰੀਆ ਵਿਚਕਾਰ ਆਰਥਿਕ ਸਹਿਯੋਗ ਨੂੰ ਮਜ਼ਬੂਤ ਕਰਨ ਲਈ ਹੋਈ ਸੀ, ਜੋ ਕਿ ਛੇਵੇਂ ਪ੍ਰੋਗਰੈਸਿਵ ਪੰਜਾਬ ਇਨਵੈਸਟਰਜ਼ ਸਮਿਟ ਤੋਂ ਪਹਿਲਾਂ ਦੀ ਤਰ੍ਹਾਂ ਇਨਵੈਸਟਰਜ਼ ਆਊਟਰੀਚ ਦਾ ਹਿੱਸਾ ਹੈ। ਇਸ ਦੇ ਵਿੱਚ ਕਈ ਮੁੱਖ ਨੁਕਤਿਆਂ ਤੇ ਗੱਲ ਕੀਤੀ ਗਈ ਹੈ। ਪਹਿਲਾਂ ਤਾਂ ਵਪਾਰ ਅਤੇ ਨਿਵੇਸ਼ ਵਧਾਉਣ ਤੇ ਜ਼ੋਰ ਦਿੱਤਾ ਗਿਆ। ਦੂਸਰਾ, ਸਿਓਲ ਦੇ ਵਿੱਚ ਦੋ ਦਿਨਾਂ ਦਾ ਪ੍ਰੋਗਰਾਮ ਜੋ ਹੋ ਰਿਹਾ ਹੈ, ਉਸ ਤੇ ਚਰਚਾ ਹੋਈ ਹੈ। ਤੀਸਰਾ, ਸੈਕਟਰਲ ਫੋਕਸ ਤੇ ਚਰਚਾ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਨੂੰ ਉੱਤਰੀ ਭਾਰਤ ਦਾ ਪਸੰਦੀਦਾ ਨਿਵੇਸ਼ ਸਥਾਨ ਵਜੋਂ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਰਣਨੀਤਕ ਸਥਾਨ, ਐਨਸੀਆਰ ਅਤੇ ਵੱਡੇ ਪੋਰਟਾਂ ਨਾਲ ਜੁੜੀਆਂ ਕਨੈਕਟੀਵਿਟੀ, ਮਜ਼ਬੂਤ ਇੰਡਸਟਰੀਅਲ ਕਲਸਟਰਜ਼, ਅਣਵਿਰੋਧੀ ਪਾਵਰ ਸਪਲਾਈ, ਹੁਨਰਮੰਦ ਵਰਕਫੋਰਸ ਅਤੇ ਪ੍ਰੋਗਰੈਸਿਵ ਪਾਲਿਸੀਆਂ ਸ਼ਾਮਲ ਨੇ। ਸਿਓਲ ਦੇ ਵਿੱਚ ਭਾਰਤੀ ਮੂਲ ਵਾਲੇ ਭਾਈਚਾਰੇ ਦੇ ਨਾਲ ਇੰਟਰੈਕਸ਼ਨ ਰੱਖਣ ਦੀ ਯੋਜਨਾ ਕੀਤੀ ਗਈ ਹੈ, ਜੋ ਸੱਭਿਆਚਾਰਕ ਅਤੇ ਕਮਿਊਨਿਟੀ ਲਿੰਕੇਜ ਨੂੰ ਮਜ਼ਬੂਤ ਕਰੇਗੀ। ਇਹ ਮੀਟਿੰਗ ਜਾਪਾਨ ਅਤੇ ਦੱਖਣੀ ਕੋਰੀਆ ਦੇ ਦਸ ਦਿਨਾਂ ਦੇ ਦੌਰੇ ਦਾ ਹਿੱਸਾ ਹੈ, ਜਿਸ ਨਾਲ ਪੰਜਾਬ ਦੇ ਵਿੱਚ ਨਵੇਂ ਨਿਵੇਸ਼ ਅਤੇ ਰੋਜ਼ਗਾਰ ਦੇ ਅਵਸਰ ਪੈਦਾ ਹੋਣ ਦੀ ਉਮੀਦ ਹੈ। ਮੁੱਖ ਮੰਤਰੀ ਦਾ ਕਹਿਣਾ ਹੈ ਕਿ ਸਰਕਾਰ ਅਤੇ ਇੰਡਸਟਰੀ ਵਿਚਕਾਰ ਬਰਾਬਰੀ ਵਾਲੀ ਭਾਈਵੰਡਕਤਾ ਹੀ ਉਦਯੋਗਿਕ ਵਿਕਾਸ ਦੀ ਕੁੰਜੀ ਹੈ।